ਕੈਨੇਡਾ ਦੇ ਵਿੱਚ ਤਿੰਨ ਪੰਜਾਬੀ ਟਰੱਕ ਡਰਾਈਵਰ ਜਿਹੜੇ ਆ, ਉਹਨਾਂ ਨੂੰ ਉਹਨਾਂ ਦੀ ਟਰੱਕਿੰਗ ਕੰਪਨੀ ਇੱਕ ਨੋਟਿਸ ਭੇਜਦੀ ਹੈ ਕਿ ਤੁਸੀਂ ਤੇਰਾਂ ਹਜ਼ਾਰ ਛੇ ਸੌ ਸੋਲਾਂ ਡਾਲਰ ਜਿਹੜੇ ਆ ਉਹ ਸਾਡੇ ਵਾਪਸ ਕਰ ਦਿਓ। ਉਹ ਹੈਰਾਨ ਹੁੰਦੇ ਆ ਬਈ ਇਹ ਤੇਰਾਂ ਹਜ਼ਾਰ ਛੇ ਸੌ ਸੋਲਾਂ ਡਾਲਰ ਜਿਹੜੇ ਆ ਇਹ ਕਿਹੜੇ ਹਿਸਾਬ ਦੇ ਨਾਲ ਸਾਥੋਂ ਜਿਹੜਾ ਵਾਪਸ ਮੰਗ ਰਹੇ ਆ। ਜਦੋਂ ਉਹ ਨੋਟਿਸ ਪੂਰਾ ਪੜ੍ਹਦੇ ਆ ਤਾਂ ਟਰੱਕਿੰਗ ਕੰਪਨੀ ਜਿਹੜੀ ਆ ਉਹ ਉਸ ਨੋਟਿਸ ਦੇ ਵਿੱਚ ਲਿਖਦੀ ਆ, ਦਰਅਸਲ ਤੁਸੀਂ ਸਾਡੇ ਕੋਲੋਂ ਤੇਰਾਂ ਹਜ਼ਾਰ ਛੇ ਸੌ ਸੋਲਾਂ ਡਾਲਰ ਜਿਹੜੇ ਆ ਉਹ ਵੱਧ ਲਏ ਆ ਤੇ ਤੁਸੀਂ ਇਹਦਾ ਵੇਰਵਾ ਇਹ ਦਿੱਤਾ ਕਿ ਤੁਸੀਂ ਸਾਡੀ ਟਰੱਕਿੰਗ ਕੰਪਨੀ ਵਾਸਤੇ ਜਿਹੜਾ ਓਵਰਟਾਈਮ ਲਗਾਇਆ। ਇਹ ਤਿੰਨੇ ਟਰੱਕ ਡਰਾਈਵਰ ਜਿਹੜੇ ਆ ਇਹ ਬੜੇ ਹੈਰਾਨ ਹੁੰਦੇ ਆ ਵੀ ਅਸੀਂ ਕਿਹੜੇ ਵੇਲੇ ਜਿਹੜਾ ਟਾਈਮ ਥੈਫਟ ਜਿਹਨੂੰ ਕਹਿ ਦਿੰਦੇ ਆ ਵੀ ਅਸੀਂ ਸਮੇਂ ਦੇ ਵਿੱਚ ਹੇਰਫੇਰ ਕੀਤੀ, ਬਈ ਅਸੀਂ ਤੇ ਜਿੰਨੇ ਵਜੇ ਕੰਮ ਤੇ ਗਏ, ਜਿੰਨੇ ਵਜੇ ਕੰਮ ਖਤਮ ਕੀਤਾ, ਉਹੀ ਟਾਈਮ ਜਿਹੜਾ ਉਹ ਆਪਣੀ ਲੌਗ ਬੁੱਕ ਦੇ ਵਿੱਚ ਜਾਂ ਜਿਹੜਾ ਆਪਣੇ ਮਾਲਕਾਂ ਨੂੰ ਦੱਸਿਆ। ਇਹ ਹੁਣ ਕਿਹੜੇ ਹਿਸਾਬ ਦੇ ਨਾਲ ਸਾਥੋਂ ਜਿਹੜੇ ਆ ਇਹ ਤੇਰਾਂ ਹਜ਼ਾਰ ਜਿਹੜੇ ਡਾਲਰ ਵਾਪਸ ਮੰਗੇ ਜਾ ਰਹੇ ਆ। ਇਹ ਸਾਰਾ ਮਾਮਲਾ ਪਹੁੰਚ ਜਾਂਦਾ ਸਿਵਲ ਰੈਜ਼ੋਲੂਸ਼ਨ ਟ੍ਰਿਬਿਊਨਲ ਦੇ ਵਿੱਚ, ਕੈਨੇਡਾ ਦੇ ਵਿੱਚ, ਵੈਨਕੂਵਰ 'ਚ। ਜਦੋਂ ਇਹ ਸਾਰਾ ਮਾਮਲਾ ਉੱਥੇ ਪਹੁੰਚਦਾ ਹੈ, ਇਹਦੀ ਸੁਣਵਾਈ ਸ਼ੁਰੂ ਹੁੰਦੀ ਹੈ, ਤਾਂ ਤੱਥ ਇਹ ਸਾਹਮਣੇ ਆਉਂਦੇ ਆ ਕਿ ਇਹ ਜਿਹੜੇ ਤਿੰਨ ਪੰਜਾਬੀ ਡਰਾਈਵਰ, ਜਿਨ੍ਹਾਂ ਦਾ ਨਾਮ ਜਸਕਰਨ ਸਿੰਘ, ਹਰਜਿੰਦਰ ਗਿੱਲ ਤੇ ਗੁਰਮੀਤ ਸੰਧੂ ਦੱਸਿਆ ਜਾ ਰਿਹਾ ਹੈ, ਕਿ ਇਹ ਜਿਹੜੀ ਟਰੱਕਿੰਗ ਕੰਪਨੀ ਵਾਸਤੇ ਕੰਮ ਕਰਦੇ ਸੀ, ਉਹਨਾਂ ਦਾ ਇਲਜ਼ਾਮ ਇਹ ਹੈ ਕਿ ਇਹਨਾਂ ਨੇ ਜੀ ਸਾਡੇ ਨਾਲ ਟਾਈਮ ਥੈਫਟ ਕੀਤਾ। ਦਰਅਸਲ ਇਹਨਾਂ ਨੇ ਟਾਈਮ ਦੇ ਵਿੱਚ ਹੇਰਾਫੇਰੀ ਕੀਤੀ ਹੈ, ਜਿਹਦੇ ਕਰਕੇ ਇਹਨਾਂ ਦੇ ਪਰ ਆਵਰ ਜਿਹੜੇ ਵੇਜਿਸ ਸੀਗੇ ਉਹ ਵੱਧ ਬਣ ਗਏ ਤੇ ਇਹ ਸਾਡੇ ਕੋਲੋਂ ਤੇਰਾਂ ਹਜ਼ਾਰ ਛੇ ਸੌ ਸੋਲਾਂ ਡਾਲਰ ਵੱਧ ਲੈ ਗਏ। ਜਦੋਂ ਇਸ ਟ੍ਰਿਬਿਊਨਲ ਨੇ ਇਹ ਕੇਸ ਸੁਣਿਆ ਤਾਂ ਉਹ ਫਿਰ ਕੰਪਨੀ ਨੂੰ ਕਹਿੰਦੇ ਆ ਵੀ ਤੁਹਾਡੇ ਕੋਲ ਪੈਰਾਮੀਟਰ ਕੀ ਹੈ ਟਾਈਮ ਨੂੰ ਮਾਪਣ ਦਾ, ਬੰਦੇ ਦੇ ਕੰਮ ਦੇ ਜਿਹੜੇ ਟਾਈਮ ਹੈ ਉਹਨੂੰ ਮਾਪਣ ਦਾ ਪੈਰਾਮੀਟਰ ਕੀ ਹੈ, ਤੁਹਾ ਤੁਸੀਂ ਮੈਨੂੰ ਜਰਾ ਵੇਰਵੇ 'ਚ ਦੱਸੋ। ਫਿਰ ਇਹ ਕਹਿੰਦੇ ਆ ਜੀ ਅਸੀਂ ਇੱਕ ਜੀਪੀਐਸ ਸਿਸਟਮ ਜਿਹੜਾ ਉਹ ਟਰੱਕਾਂ ਦੇ ਉੱਤੇ ਲਾਇਆ ਹੁੰਦਾ, ਜਦੋਂ ਟਰੱਕ ਸਟਾਰਟ ਹੋ ਜਾਂਦਾ ਅਸੀਂ ਉਦੋਂ ਟਾਈਮ ਜਿਹੜਾ ਉਹ ਕਾਊਂਟ ਕਰਨਾ ਸ਼ੁਰੂ ਕਰ ਦਿੰਦੇ ਆ, ਜਦੋਂ ਟਰੱਕ ਬੰਦ ਹੋ ਜਾਂਦਾ ਅਸੀਂ ਟਾਈਮ ਜਿਹੜਾ ਉਹਨੂੰ ਸਮਝਦੇ ਆ ਵੀ ਹੁਣ ਬੰਦਾ ਇਹਨੇ ਜਿਹੜਾ ਛੁੱਟੀ ਕਰ ਲਈ। ਜਦੋਂ ਇਹ ਦਲੀਲ ਉੱਥੇ ਟ੍ਰਿਬਿਊਨਲ ਦੇ ਵਿੱਚ ਮੌਜੂਦ ਜੱਜ ਜਿਹੜੇ ਸੁਣ ਰਹੇ ਸੀਗੇ, ਜਿਹੜੇ ਇਸ ਸਾਰੇ ਕੇਸ ਦੇ ਵਿੱਚ ਜਿਹੜਾ ਉਹ ਇਹ ਪੈਰਵਾਈ ਕਰ ਰਹੇ ਸੀ, ਸੁਣ ਰਹੇ ਸੀਗੇ, ਤਾਂ ਉਹ ਕਹਿੰਦੇ ਵੀ ਇਹ ਤਾਂ ਕੋਈ ਪੈਰਾਮੀਟਰ ਹੋਇਆ ਹੀ ਨਹੀਂ, ਇਹ ਤਾਂ ਕਿਸੇ ਕਿਸਮ ਦਾ ਕੋਈ ਪੈਰਾਮੀਟਰ ਨਹੀਂ। ਹੁਣ ਜਿਹੜਾ ਮੁਨਸਫ ਹੁੰਦਾ, ਜਿਹਨੇ ਇਨਸਾਫ ਕਰਨਾ ਹੁੰਦਾ, ਉਹ ਦੋਵਾਂ ਪਾਸਿਆਂ ਦੀ ਦਲੀਲ ਸੁਣਦਾ। ਜਦੋਂ ਉਹ ਇਹਨਾਂ ਟਰੱਕ ਡਰਾਈਵਰਸ ਨੂੰ ਪੁੱਛਦਾ ਵੀ ਤੁਸੀਂ ਦੱਸੋ, ਉਹ ਕਹਿੰਦੇ ਭਾਈ ਸਾਹਿਬ ਜਦੋਂ ਅਸੀਂ ਯਾਰਡ ਦੇ ਵਿੱਚ ਚਲੇ ਜਾਂਦੇ ਆ ਸਵੇਰੇ ਜਾਂ ਜਿਹੜੇ ਵੇਲੇ ਵੀ ਉਹਨਾਂ ਦੀ ਡਿਊਟੀ ਸਟਾਰਟ ਹੁੰਦੀ ਆ, ਸਾਡਾ ਟਾਈਮ ਤਾਂ ਉਦੋਂ ਹੀ ਸਟਾਰਟ ਹੋ ਜਾਂਦਾ। ਫਿਰ ਅਸੀਂ ਯਾਰਡ ਤੋਂ ਲੋਡ ਲੈ ਕੇ ਜਿਹੜੀ ਥਾਂ ਤੇ ਜਾਣਾ ਹੁੰਦਾ, ਜਦੋਂ ਉੱਥੇ ਅਸੀਂ ਗੱਡੀ ਬੰਦ ਕਰ ਦਿੰਨੇ ਆ, ਫਿਰ ਉਹਨੂੰ ਅਨਲੋਡ ਵੀ ਕਰਾਉਣਾ ਹੁੰਦਾ, ਸਾਡਾ ਟਾਈਮ ਤਾਂ ਉਦੋਂ ਖਤਮ ਹੁੰਦਾ, ਸਾਡਾ ਟਾਈਮ ਉਦੋਂ ਤਾਂ ਸ਼ੁਰੂ ਹੀ ਨਹੀਂ ਹੁੰਦਾ ਵੀ ਜਦੋਂ ਟਰੱਕ ਔਨ ਹੋ ਗਿਆ ਤੇ ਟਰੱਕ ਬੰਦ ਹੋ ਗਿਆ। ਇਸ ਕਰਕੇ ਜਿਹੜੇ ਸਾਡੇ ਵੇਜਿਸ ਆ, ਸਾਡਾ ਜਿਹੜਾ ਟਾਈਮ ਆ, ਸਾਡਾ ਜਿਹੜਾ ਕੰਮ ਦਾ ਆਵਰਸ ਆ, ਉਹ ਤਾਂ ਉਦੋਂ ਸ਼ੁਰੂ ਹੁੰਦੇ ਜਦੋਂ ਅਸੀਂ ਆਪਣੇ ਕੰਮ ਤੇ ਚਲੇ ਜਾਂਦੇ ਆ।
ਇਹ ਜਦੋਂ ਦਲੀਲ ਉੱਥੇ ਜਿਹੜੀ ਜਿਊਰੀ, ਜਿਹੜੇ ਮੁਨਸਫ ਉਹਨੂੰ ਸੁਣ ਰਹੇ ਸੀਗੇ, ਤਾਂ ਉਹਨਾਂ ਨੂੰ ਲੱਗਾ ਵੀ ਬਿਲਕੁਲ ਵਾਜਬ ਗੱਲ ਹੈ ਕਿ ਬੰਦਾ ਜਦੋਂ ਘਰੋਂ ਕੰਮ ਤੇ ਚਲਾ ਗਿਆ, ਆਪਣੇ ਕੰਮ ਤੇ ਪਹੁੰਚ ਗਿਆ, ਉਹਦਾ ਟਾਈਮ ਤਾਂ ਉਦੋਂ ਹੀ ਸਟਾਰਟ ਹੋ ਗਿਆ ਔਰ ਜਦੋਂ ਉਹਦਾ ਕੰਮ ਮੁਕੰਮਲ ਹੋਇਆ, ਯਾਨੀ ਕਿ ਉਹਦਾ ਜਿਹੜਾ ਲੋਡ ਆ ਉਹ ਖਾਲੀ ਹੋ ਗਿਆ, ਉਹਦੀ ਗੱਡੀ ਜਾਂ ਜੋ ਵੀ ਉਹ ਟ੍ਰੇਲਰ ਚਲਾਉਂਦਾ ਜਾਂ ਟਰੱਕ ਚਲਾਉਂਦਾ ਉਹ ਖਾਲੀ ਹੋ ਗਿਆ, ਤਾਂ ਕੰਮ ਤਾਂ ਉਹਦਾ ਉਦੋਂ ਹੀ ਖਤਮ ਹੋਇਆ। ਇਹ ਕਿਹੜਾ ਪੈਰਾਮੀਟਰ ਹੋਇਆ ਵੀ ਟਰੱਕ ਔਨ ਹੋ ਗਿਆ ਤੇ ਕੰਮ ਸ਼ੁਰੂ ਹੋ ਗਿਆ, ਟਰੱਕ ਬੰਦ ਹੋ ਗਿਆ ਤਾਂ ਕੰਮ ਖਤਮ ਹੋ ਗਿਆ? ਸੋ ਜਿੱਥੇ ਇਹਨਾਂ ਤਿੰਨ ਪੰਜਾਬੀ ਡਰਾਈਵਰਸ ਨੂੰ ਜਿਹੜਾ ਵਾ ਉਹ ਤੇਰਾਂ ਹਜ਼ਾਰ ਛੇ ਸੌ ਸੋਲਾਂ ਡਾਲਰ ਰੀਪੇ ਕਰਨੇ ਪੈਣੇ ਸੀ, ਜਿਹੜੇ ਇਹਨਾਂ ਨੇ ਬਤੌਰ ਮਿਹਨਤਾਨਾ ਉਸ ਕੰਪਨੀ ਕੋਲੋਂ ਲਏ ਸੀ ਜਿਹਦੇ ਲਈ ਇਹ ਕੰਮ ਕਰਦੇ ਸੀ, ਉਹ ਤੋਂ ਇਹਨਾਂ ਨੂੰ ਛੁਟਕਾਰਾ ਮਿਲਿਆ। ਜਿਹੜੀ ਜਿਊਰੀ ਇਸ ਕੇਸ ਨੂੰ ਸੁਣ ਰਹੀ ਸੀ, ਉਹਨਾਂ ਨੇ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਇਹ ਕਿਸੇ ਕਿਸਮ ਦਾ ਕੋਈ ਪੈਰਾਮੀਟਰ ਨਹੀਂ ਹੈ ਕਿ ਗੱਡੀ ਸਟਾਰਟ ਹੋ ਗਈ, ਟਾਈਮ ਸਟਾਰਟ ਹੋ ਗਿਆ, ਗੱਡੀ ਬੰਦ ਹੋ ਗਈ, ਟਾਈਮ ਬੰਦ ਹੋ ਗਿਆ। ਸੋ ਇਸ ਕੇਸ ਦੇ ਵਿੱਚ ਇਹ ਜਿਹੜੇ ਤਿੰਨੇ ਪੰਜਾਬੀ ਟਰੱਕ ਡਰਾਈਵਰ ਜਿਹੜੇ ਜਿਨ੍ਹਾਂ ਦੇ ਸਿਰ ਦੇ ਉੱਤੇ ਇਹ ਤਲਵਾਰ ਸੀ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਇਸ ਵੇਲੇ ਕੈਨੇਡਾ ਦੇ ਵਿੱਚ ਜਿਹੜਾ ਰਿਸੈਸ਼ਨ ਚੱਲ ਰਿਹਾ, ਲੋਕਾਂ ਕੋਲ ਕੰਮ ਨਹੀਂ ਹੈਗਾ, ਉਸ ਹਾਲਾਤ ਦੇ ਵਿੱਚ ਜਿੱਥੇ ਇਹਨਾਂ ਨੂੰ ਤੇਰਾਂ ਹਜ਼ਾਰ ਛੇ ਸੌ ਸੋਲਾਂ ਡਾਲਰ ਪੇ ਕਰਨੇ ਪੈਣੇ ਸੀ, ਇਸ ਕੇਸ ਦਾ ਨਿਪਟਾਰਾ ਹੋਇਆ ਤੇ ਨਾਲ ਹੀ ਹਦਾਇਤ ਕੀਤੀ ਗਈ ਉਹਨਾਂ ਟਰੱਕਿੰਗ ਕੰਪਨੀਆਂ ਨੂੰ ਕਿ ਤੁਸੀਂ ਟਾਈਮ ਮਾਪਣ ਦੇ ਆਪਣੇ ਜਿਹੜੇ ਪੈਰਾਮੀਟਰਸ ਆ, ਜਿਹੜਾ ਮਾਪਦੰਡ ਆ, ਉਹਦੇ ਵਿੱਚ ਬਦਲਾਅ ਲੈ ਕੇ ਆਓ।
Subscribe to One India channel and never miss an update.